Gostosa, só quer sosa, sosa,
Hello guys, welcome my to new vlog. Hope ਕਰਦਾ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸਾਡਾ ਭਰਾ ਦਾ ਠੀਕ ਆ। ਤੇ ਅੱਜ ਤੁਹਾਨੂੰ ਪਿੰਡ ਦਾ ਮਾਹੌਲ ਚੋਲ ਦਿਖਾਉਣ ਲੱਗਿਆ। ਬਾਰਿਸ਼ ਕਰਕੇ ਯਾਰ ਇੰਨਾ ਇੰਨਾ ਪਾਣੀ ਆ ਰਿਹਾ, ਨੇੜੇ ਤੇੜੇ ਵੀ ਪਾਣੀ ਆਇਆ ਹੋਇਆ। ਨੇੜੇ ਤੇੜੇ ਦੇ ਪਿੰਡ ਸਾਰੇ ਡੁੱਬੇ ਹੋਏ ਨੇ। ਉਹ ਦੂਰ ਦੂਰ ਤੱਕ ਚੈੱਕ ਕਰਾਨਾ ਤੁਹਾਨੂੰ ਮੈਂ। ਇੱਧਰ ਵੀ ਡੁੱਬੇ ਪਏ ਨੇ ਤੇ ਉਹ ਸਾਹਮਣੇ ਪਾਣੀ ਚੱਲ ਰਿਹਾ, ਤੇ ਉਹ ਚੈੱਕ ਦਿਖਾਉਣ ਦੇ ਲਈ ਤੁਹਾਨੂੰ ਲੈ ਕੇ ਆਇਆ। ਤੇ ਆ ਇੱਧਰ ਵੀ ਸਾਰੇ, ਤੇ ਉਹ ਆਪਣਾ ਪਿੰਡ ਆ ਛੋਟਾ ਜਿਹਾ, ਛੋਟਾ ਜਿਹਾ ਆਪਣਾ ਪਿੰਡ ਆ। ਤੇ ਤੁਹਾਨੂੰ ਹੁਣ ਮੈਂ ਉਹ ਪਾਣੀ ਦਿਖਾਉਣ ਜਾ ਰਿਹਾ। ਤੇ ਵੈਸੇ ਉੱਧਰੋਂ ਹੀ ਆ ਰਿਹਾ ਪਾਣੀ, ਉੱਧਰ ਵੀ ਤੁਹਾਨੂੰ ਮੈਂ ਦਿਖਾਵਾਂਗਾ। ਤੇ ਪਹਿਲਾਂ ਆਪਾਂ ਉਹ ਦੇਖ ਕੇ ਆਉਂਦੇ ਹਾਂ। ਤੇ ਆਪਾਂ ਇਹ ਮੋਟਰਸਾਈਕਲ ਤੇ ਜਾਣਾ ਹੈ, ਇਹ ਗੱਡੀ ਤੇ। ਕਮੈਂਟ ਕਰਕੇ ਦੱਸਿਓ ਕਿਹੜੇ ਕਿਹੜੇ ਪਿੰਡ 'ਚ ਪਾਣੀ ਆ ਗਿਆ ਤੇ ਕਿੱਥੋਂ ਕਿੱਥੋਂ ਦੇਖ ਰਹੇ ਹੋ। ਜਰੂਰ ਲਾਈਕ ਸਬਸਕ੍ਰਾਈਬ ਕਰ ਦਿਆ ਕਰੋ ਯਾਰ, ਤਾਂ ਹੀ ਰੋਜ਼ ਬਲੌਗ ਪਾਇਆ ਕਰਾਂਗੇ ਜੇ ਤੁਸੀਂ ਸਪੋਰਟ ਕਰੋਗੇ ਯਾਰ। ਤਾਂ ਆਹ ਦੇਖ ਲਓ ਵੀਰੇ, ਇੰਨਾ ਪਾਣੀ ਆਇਆ ਪਿਆ ਉਰੇ।
ਉਹ ਚੱਲੋ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ ਆ।
ਆਹ ਦੇਖ ਲਓ ਬਾਈ, ਇਹਨਾਂ ਨੂੰ ਵੀ ਆਉਂਦੇ ਜਾਂਦਿਆਂ ਨੂੰ ਪਰੇਸ਼ਾਨੀ ਹੁੰਦੀ ਆ। ਤੇ ਉਹ ਅੱਗੇ ਦੇਖ ਲਓ, ਉਰੇ ਆਪਾਂ ਨੇ ਫੋਟੋ ਖਿੱਚਣੀ ਆ, ਠੀਕ ਆ। ਲੋ ਵੀ ਮਿੱਤਰੋ, ਤੇ ਪਾਣੀ ਨਾਲ ਤਾਂ ਆਇਆ ਪਿਆ ਹੜ੍ਹ, ਤੇ ਕਈ ਦੁ- ਅੱਜ ਦੁਨੀਆ ਘਟੇਗੀ ਹੈ ਨਾ ਹੁਣ, ਅੱਧੇ ਘਰ ਰੁੜ ਜਾਣਗੇ। ਪਾਣੀ ਨਾਲ ਹੋਇਆ ਪਿਆ ਬੁਰਾ ਹਾਲ ਉਰੇ। ਲੋ ਮਿੱਤਰੋ, ਤੁਹਾਨੂੰ ਹੋਰ ਦਿਖਾਣਾ, ਪਿੰਡ ਦੇ ਬੰਦੇ ਆ ਰਹੇ ਆ। ਆਹ ਦੇਖ ਲਓ ਜੀ, ਪਾਣੀ ਨਾਲ ਬੁਰਾ ਹਾਲ ਹੋਇਆ ਪਿਆ। ਲੋ ਵੀ ਮਿੱਤਰੋ, ਹੁਣ ਆਪਣਾ ਉਰੇ ਮੋਟਰਸਾਈਕਲ ਵਾੜ ਕੇ ਉਰੇ ਆਪਾਂ ਕਰਦੇ ਹਾਂ ਹੁਣ ਰਾਈਡ।
ਅਭੀ ਮਜ਼ਾ ਆਏਗਾ ਨਾ।
ਤੇ ਆਹ ਮੁੰਡਾ ਹੁਣ ਆਪਣੀ ਬਣਾਏਗਾ ਵੀਡੀਓ। ਤੇ ਹੁਣ ਪੂਰੀ ਰਾਈਡ ਓਕੇ ਦੀ ਰਿਪੋਰਟ ਕਰਨਾ ਕੰਮ ਤੂੰ ਕਰੇਗਾ। ਚੱਲ ਜਾ ਫਿਰ ਕਰ, ਕਿੱਕ ਮਾਰ ਛੇਤੀ ਲਿਆ, ਮਸਾਂ ਤਾਂ ਆਪਾਂ ਨੂੰ ਪਾਣੀ ਮਿਲਿਆ। ਬਾਬੇ ਪਾਣੀ ਬਹੁਤ ਜ਼ਿਆਦੇ ਆ ਯਾਰ, ਤੁਹਾਨੂੰ ਮੈਂ ਪਾਣੀ ਦੇ ਵਿੱਚ ਆ ਦੇਖ ਲਓ।
ਹਜੇ ਨਾ ਬਾੜੀ ਲਿਆ ਆ ਉੱਥੇ ਕਢਾ ਕੇ ਐਨ ਚੱਕਾ ਘਮਾਣਾ, ਪਾਣੀ ਮਾਰਨਾ ਉੱਪਰ ਨੂੰ। ਆਹ ਦੇਖ ਲਓ ਬਾਬੇ, ਪਾਣੀ ਬਹੁਤ ਜ਼ਿਆਦਾ ਆ ਯਾਰ। ਸਟੈਂਡ ਲਾ ਕੇ ਸਟੈਂਡ ਤੋਂ ਨਹੀਂ ਹੁੰਦੀ, ਤੂੰ ਇਹ ਫੜ। ਨਾ ਨਾ ਨਾ, ਤੇਰੇ ਕੰਮ ਨਹੀਂ ਬਾਈ। ਓਏ
कौन है ये लोग? कहां से आते हैं ये?
ਮੈਂ ਕਟਾਰ ਕਮਾ ਦਿਖਾਵਾਂ, ਬੋਲ ਵੀ ਕੁਝ ਤੂੰ ਵੀ।
ਮੇਰੇ ਉੱਪਰ ਨਾ ਪਾ ਦੀ।
ਵੀ ਪਿਆਰ ਹੈ। ਹੁਣ ਆਪਾਂ ਇੱਥੋਂ ਤੋਂ ਅਲਵਿਦਾ ਕਰ ਰਹੇ ਹਾਂ, ਇੱਥੋਂ ਆਪਾਂ ਜਾ ਰਹੇ ਹਾਂ ਤੇ ਹੁਣ ਆਪਾਂ ਕਿਧਰੇ ਹੋਰ ਪਾਸੇ ਚੱਲਦੇ ਹਾਂ, ਉੱਥੇ ਬਣਾਵਾਂਗੇ। ਤੇ ਪਾਣੀ ਦਾ ਮਿੱਤਰੋ ਬਹੁਤ ਜ਼ਿਆਦੇ ਆ, ਕੱਪੜੇ ਹੋ ਗਏ ਆਪਣੇ ਹੁਣ ਗਿੱਲੇ। ਮੈਂ ਸੋਚਿਆ ਵੀ ਇੱਕ ਦੋ ਰੀਲ ਬਣਾ ਲਾਂ, ਪਰ ਰੀਲ ਨਹੀਂ ਬਣਨੀ। ਤੇ ਹੁਣ ਆਪਾਂ ਇੱਥੋਂ ਜਾ ਰਹੇ ਹਾਂ, ਵਿਊ ਬੜਾ ਸੋਹਣਾ ਆ ਰਿਹਾ ਯਾਰ। ਤੇ ਹੁਣ ਆਪਾਂ ਦੂਜੇ ਦੂਜੇ ਪਾਸੇ ਜਾ ਕੇ ਤੁਹਾਨੂੰ ਉੱਥੇ ਤੋਂ ਬਣਾਉਂਦੇ ਆ, ਉੱਥੇ ਤੋਂ ਦਿਖਾਉਂਦੇ ਆ ਵੀ ਕਿੰਨਾ ਕੁ ਪਾਣੀ ਆ ਰਿਹਾ। ਲਾਈਕ ਸਬਸਕ੍ਰਾਈਬ ਯਾਰ ਜ਼ਰੂਰ ਕਰ ਦਿਆ ਕਰੋ।
A few moments later.
ਮਿੱਤਰੋ ਆਪਾਂ ਆ ਗਏ ਹੁਣ ਪਿੰਡ 'ਚ, ਪਿੰਡ 'ਚ ਬੜਾ ਪਾਣੀ ਖੜਿਆ। ਚੱਲ ਭਜਾ ਕੇ ਕੱਢ ਦੇ। ਦੇਖੋ ਵੀ ਮਿੱਤਰੋ, ਆਹ ਮੇਰੇ ਪਿੰਡ ਦੀ ਮੇਨ ਸੜਕ, ਪਿੰਡ ਦੀ ਫਿਰਨੀ ਤੇ ਆਪਾਂ, ਤੇ ਮੇਰਾ ਘਰ ਹੈਗਾ ਪਰਲੀ ਸਾਈਡ। ਤੇ ਹੁਣ ਆਪਾਂ ਦਿਖਾਉਂਦੇ ਆ ਪਿੰਡ ਦਾ ਮਾਹੌਲ ਚੋਲ। ਮਾਹੌਲ ਚੋਲ ਤਾਂ ਖਰਾਬ ਹੀ ਆ ਯਾਰ, ਰੂੜੀਆਂ ਲੱਗੀਆਂ ਪਈਆਂ ਨੇ ਸੜਕਾਂ ਤੇ।
ਤੁਹਾਨੂੰ ਪਤਾ ਪਿੰਡ 'ਚ ਜਿਵੇਂ ਦਾ ਵੀ ਹੁੰਦਾ। ਤੇ ਉਹ ਬਣਿਆ ਪਿਆ ਕੰਮ, ਪਾਣੀ ਲੱਗ ਗਿਆ ਹਨਾ ਪਲੱਗ ਨੂੰ।
ਮੰਡੀ ਆਈ ਸਰਵਿਸ ਕਰਨਾ ਇਹਦੀ।
ਦੇਖੋ ਚਾਚਾ ਕੁਲਚਿਆਂ ਵਾਲਾ, ਕੁਲਚਿਆਂ ਵਾਲਾ ਜਿੱਤੀ ਚਾਚਾ ਖੁਸ਼ ਹੋ ਰਹਾ ਹੈ, ਮੇਰੀ ਵੀਡੀਓ ਬਣਾ ਲਈ। ਲੋ ਵੀ ਮਿੱਤਰੋ, ਹੁਣ ਆਪਾਂ ਕਰ ਰਹੇ ਹਾਂ ਪਿੰਡ ਦੇ ਵਿੱਚ ਐਂਟਰੀ। ਹੁਣ ਐਂਟਰੀ ਕਰਦੇ ਹਾਂ। ਤੇ ਆਹ ਹੈਗਾ ਜੋਬਨ, ਜੋਬਨ ਕ੍ਰਿਕਟ ਦਾ ਪਲੇਅਰ, ਤੇ ਆਪਣੇ ਯਾਰ ਬਾਬਾ ਪੀਰ ਬਾਬਾ, ਇਹ ਵੀ ਫੁੱਲ ਭਰਿਆ ਪਿਆ ਪਾਣੀ ਨਾਲ। ਪੂਰੀ ਸੰਭਾਵਨਾ ਯਾਰ ਨੇੜੇ ਤੇੜੇ ਪਿੰਡਾਂ 'ਚ। ਮਿੱਤਰੋ ਉਹੀ ਕੰਮ ਹੋ ਗਿਆ ਜੀ ਤੋਂ ਡਰਦੇ ਸੀਗੇ, ਮੋਟਰਸਾਈਕਲ ਨੂੰ ਲੱਗ ਗਿਆ ਪਾਣੀ ਤੇ ਉਰੇ ਆ ਕੇ ਖੜ ਗਿਆ। ਇਸ ਦਾ ਮਤਲਬ ਕੰਮ ਠੱਪ ਹੈ। ਇਸ ਦਾ ਮਤਲਬ ਕੀ?
ਹੋਰ ਹੀ ਪਾਣੀ
ਆਹ ਦੇਖੋ ਬਈ ਪਾਣੀ, ਪਿੰਡ ਦਾ ਟੋਬਾ ਵੀ ਫੁੱਲ ਭਰ ਗਿਆ। ਉਧਰੋਂ ਪਾਣੀ ਆਵੇ ਚਾਹੇ ਨਾ ਆਵੇ, ਪਰ ਪਿੰਡ ਦਾ ਟੋਬਾ ਜ਼ਰੂਰ ਡਬੋਏਗਾ ਪਿੰਡ ਨੂੰ, ਹਨਾ?
ਹੈ
ਪਿੰਡ ਦਾ ਟੋਬਾ ਜ਼ਰੂਰ ਡਬੋਏਗਾ ਪਿੰਡ ਨੂੰ।
ਟੈਡੀ।
ਡਬੋਏਗਾ ਕਿ ਨਾ?
ਹਾਂ ਪੱਕਾ।
ਪੱਕਾ ਡਬੋ ਸਕਦਾ ਨਾ? ਦੂਰ ਨੇੜੇ।
ਓਏ
ਵੀ ਮਿੱਤਰੋ, ਹੁਣ ਆਪਾਂ ਪਹੁੰਚ ਗਏ ਉੱਥੇ ਜਿੱਧਰੋਂ ਜਿੱਧਰੋਂ ਪਾਣੀ ਉਹ ਉਸ ਥਾਂ ਤੇ ਜਾ ਰਿਹਾ, ਤੇ ਇੱਧਰੋਂ ਵੀ ਫੁੱਲ ਖੇਤ ਭਰੇ ਪਏ ਨੇ।
ਉਹ ਲਾ ਭੈਣ ਜੂ, ਕਿਹੜਾ ਨੰਬਰ ਉਹਦਾ?
ਤੇ ਉਹਦਾ ਨੰਬਰ ਫੀਡ ਨਹੀਂ ਕਰ ਰੱਖਿਆ ਹੈਗਾ, ਐਵੇਂ ਆ। ਤੇ ਆਹ ਦੇਖ ਲਓ ਮਿੱਤਰੋ, ਖੇਤ ਪੂਰੇ ਫੁੱਲ ਭਰੇ ਪਏ ਨੇ। ਤੇ ਇੱਧਰ ਦੇਖ ਲਓ, ਤੇ ਤੁਹਾਨੂੰ ਮੈਂ ਦਿਖਾਉਣਾ ਪੁਲੀ ਦੇ ਥੱਲੇ ਤੇ ਫੁੱਲ ਚੱਲ ਰਿਹਾ ਪਾਣੀ। ਆਹ ਦੇਖ ਲਓ ਮਿੱਤਰੋ, ਫੁੱਲ ਪਾਣੀ ਚੱਲ ਰਿਹਾ ਤੇ ਪਿੰਡ 'ਚ ਪਾਣੀ ਵੜਨ ਵਾਲਾ ਹੀ ਆ, ਇਹ ਸਮਝ ਲਓ। ਤੇ ਜਿਹੜੇ ਜਿਹੜੇ ਪਿੰਡਾਂ 'ਚ ਪਾਣੀ ਆ ਗਿਆ, ਕਮੈਂਟ ਕਰਕੇ ਦੱਸਿਓ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਚੈਨਲ ਨੂੰ। ਇੱਥੇ ਹੀ ਆਪਾਂ ਵਲੋਗ ਦੀ ਐਂਡਿੰਗ ਕਰਦੇ ਹਾਂ। ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਹੁਣ ਆਪਾਂ ਨੈਕਸਟ ਵਲੋਗ ਦੇ ਵਿੱਚ ਮਿਲਦੇ ਹਾਂ।